ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ Grewal Punjabi Vlogs ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਹੋਵੋਗੇ। ਤੇ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੇ ਆ। ਬਹੁਤ ਦਿਨਾਂ ਬਾਅਦ ਜਿਹੜੀ ਵੀਡੀਓ ਬਣਾਉਣ ਲੱਗੇ ਆ ਤੇ ਇਹਦਾ ਰੀਜ਼ਨ ਵੀ ਮੈਂ ਤੁਹਾਨੂੰ ਦੱਸੂਗੀ ਤੇ ਕਿਉਂ ਇੰਨੇ ਦਿਨ ਜਿਹੜੀ ਵੀਡੀਓ ਨਹੀਂ ਪਾਈ ਹੈਗੀ। ਤੁਸੀਂ ਵੀਡੀਓ ਨੂੰ ਜ਼ਰੂਰ ਪਿਆਰ ਦਿਓ ਤੇ ਆਪਾਂ ਦਿਨੇ ਫਿਰ ਕਰਦੇ ਆਂ ਗੱਲਬਾਤ। ਵੀਡੀਓ ਨੂੰ ਕਰਾਂਗੇ ਕੰਟੀਨਿਊ ਜ਼ਰੂਰ ਹਨਾ, ਐਂਡ ਤੱਕ ਜਿਹੜੀ ਵੀਡੀਓ ਦੇਖਿਓ ਜੀ। ਲਓ ਜੀ, ਅੰਦਰੋਂ ਸਾਰੇ ਕੰਮ ਧੰਦੇ ਨਿਮੇੜ ਲਏ, ਜਸਨੀਤ ਨੂੰ ਨਮਾਤਾ ਤੇ ਕਣਕ ਧੋਤੀ ਸੀ ਕੱਲ, ਕਣਕ ਧੁੱਪੇ ਸੁੱਕਣੀ ਪਾਤੀ ਤੇ ਅੱਜ ਤੁਹਾਨੂੰ ਮਿਲਾਉਣੇ ਆ ਹਨਾ। ਅੱਜ ਆਪਣੇ ਕੋਲੇ ਤੇ ਆ ਰਹੇ ਨੇ ਮੇਰੇ ਭਾਈ ਤੇ ਭਰਜਾਈ, ਸੰਧਾਰਾ ਲੈ ਕੇ ਆ ਰਹੇ ਨੇ ਤੇ ਨਾਲੇ ਇਹ ਸੀ ਵੀ ਰੱਖੜੀ ਆ ਵੀ ਬੰਨ ਲਾਂਗੇ, ਕਿਉਂਕਿ ਮੈਂ ਪਹਿਲਾਂ ਉਹ ਕਹੀ ਜਾਂਦੇ ਸੀ ਕਿੱਦਣ ਦੇ ਸੰਧਾਰੇ ਨੂੰ ਤੇ ਮੈਂ ਠੀਕ ਹੀ ਨਹੀਂ ਸੀਗੀ ਹੈਗੀ। ਤੇ ਮੈਂ ਮਟਰ ਮੁਟਰ ਕੱਢ ਕੇ ਰੱਖ ਲਏ, ਹੁਣ ਹਨਾ ਤੜਕਾ ਲਾਦਾ, ਲਸਣ ਛਿੱਲੀ ਪਈ ਆ ਤੇ ਉਹਨਾਂ ਦੇ ਆਉਂਦਿਆਂ ਨੂੰ ਮੈਂ ਸਾਰਾ ਕੰਮ ਕਰ ਲਾਂ ਤੇ ਰਾਇਤਾ ਵਗੈਰਾ ਬਣਾ ਕੇ ਰੱਖਦਾ ਤੇ ਆਹ ਕੰਮ ਆ। ਬਾਕੀ ਸਾਰਾ ਉਧਰੋਂ ਕੰਮ ਧੰਦਾ ਨਿਬੇੜ ਲਿਆ ਸਫਾਈਆ ਦਾ ਤੇ ਕੱਪੜੇ ਧੋ ਕੇ ਸੁਕਾ ਕੇ ਰੱਖਤੇ ਤੇ ਹੋਰ ਬਾਕੀ ਸਾਰਾ ਕੰਮ ਹੋ ਗਿਆ। ਮੈਂ ਕਿਹਾ ਮੈਂ ਸਬਜ਼ੀ ਬਣਾ ਲਾਂ ਤੇ ਫਿਰ ਬੈਠ ਕੇ ਕੁਝ ਟਾਈਮ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਜਰੂਰ ਜੀ ਵੀਡੀਓ ਨੂੰ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ ਹੁਣ ਜਿਹੜੀ ਆਪਣੀ ਵੀਡੀਓ ਕੰਟੀਨਿਊ ਆਊਗੀ, ਪਹਿਲਾਂ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਟਾਈਫਾਇਡ ਨਾਲ ਔਖੀ ਸੀ ਤੇ ਤਾਂ ਕਰਕੇ ਮੇਰੇ ਤੋਂ ਕੰਟੀਨਿਊ ਹੋ ਨਹੀਂ ਪਾਈ ਵੀਡੀਓ। ਲਓ ਜੀ, ਪਨੀਰ ਪਨੂਰ ਮੈਂ ਕੱਟ ਕੇ ਰੱਖ ਲਿਆ ਤੇ ਮਟਰ ਉਹ ਹੋਏ ਪਏ ਨੇ, ਕੱਢੇ ਕੱਢ ਲਏ ਸੀ ਮੈਂ ਸਵੇਰੇ ਅੱਜ ਤੇ ਹੁਣ ਉਹ ਹੋ ਗਿਆ, ਮਸਾਲਾ ਭੁੱਜ ਗਿਆ। ਅੱਜ ਔਖਾ ਲੱਗਦਾ ਨਾ ਇੰਨੇ ਦਿਨਾਂ ਬਾਅਦ ਵੀਡੀਓ ਜਦੋਂ ਬਣਾਉਣੀ ਆ ਤੇ ਬੋਲਣਾ ਜਿਹੀ ਬਹੁਤ ਔਖਾ ਲੱਗਦਾ। ਬਹੁਤ ਟਾਈਮ ਹੋ ਗਿਆ ਹਨਾ, ਮੈਂ ਸਿਮ ਤੇ ਕਰਕੇ ਰੱਖਤਾ ਸੀਗਾ ਤੇ ਮੈਂ ਕਿਹਾ ਚੱਲ ਹੁਣ ਇੱਕ ਦੋ ਸੀਟੀਆਂ ਮਰਵਾ ਦੂੰ ਇਹਨੂੰ ਸਬਜ਼ੀ ਨੂੰ, ਫਿਰ ਉਹ ਜਦ ਫਿਰ ਉਹਨਾਂ ਕੋਲੇ ਦੋ ਮਿੰਟ ਬੈਠਿਆ ਜਾਊਗਾ। ਤੇ ਮਟਰ ਪਾ ਦਿੰਨੇ ਆ ਤੇ ਪਨੀਰ ਪਾ ਦਿੰਨੇ ਆ ਤੇ ਚਲੋ ਜੀ ਅੱਗੇ ਫੇਰ ਕਰਦੇ ਆ ਵੀਡੀਓ ਨੂੰ ਕੰਟੀਨਿਊ।
ਸਤਿ ਸ੍ਰੀ ਅਕਾਲ ਭਾਈ।
ਤੇ ਫਿਰ ਮੰਮੀ ਨੇ ਐ ਕਹਿਤਾ, ਕਹਿੰਦਾ ਮੈਂ ਸਟੇਟ ਬੋਰਡ ਲੈ ਕੇ ਜਾਊਂ, ਕਹਿੰਦੀ ਉੱਥੇ ਜਸਨੀਤ ਦੀ ਇਹ ਤਾਂ ਬਾਹਲੀਆਂ ਖੇਡਾਂ ਨੇ, ਕਹਿੰਦੀ ਤੂੰ ਉੱਥੋਂ
ਉਹ ਤਾਂ ਲੱਗ ਗਿਆ ਸਾਈਕਲ ਤੇ। ਜਸਨੀਤ ਕੋਲੇ ਨਹੀਂ ਜਾਣਾ? ਜਸਨੀਤ ਤੈਨੂੰ ਯਾਦ ਕਰੀ ਜਾਂਦੀ ਆ।
ਆਹ ਤਾਂ ਉਹਦੇ ਵਿੱਚ ਹੀ ਲਾ ਲਓ, ਇਹ ਤਾਂ ਸਬਜ਼ੀ ਵਾਲਾ ਵਿੱਚ ਹੀ ਰੱਖ
ਹੁਣ ਭੱਜ ਲਿਆ ਅੰਦਰ ਨੂੰ, ਉਹਨੂੰ ਪਤਾ ਲੱਗ ਗਿਆ।
ਉਹ ਕਹਿੰਦੀ
ਖੋਲੂ ਗੇਟ ਗੇਟ ਖੋਲ।
ਹੈ।
ਲਓ ਜੀ, ਚਾਹ ਪਾਣੀ ਉਹਨਾਂ ਨੂੰ ਪਿਲਾਤਾ ਸੀ ਇਹਨੂੰ। ਪਹਿਲਾਂ ਵੀਰੇ ਆਏ ਹੋਏ ਸੀ ਇੱਕ ਹੋਰ ਜਗ੍ਹਾ ਤੋਂ, ਹੁਣ ਹੋਰ ਵੀ ਆਏ ਨੇ ਭਾਈ ਹਨਾ, ਤੇ ਉਹਨਾਂ ਨੂੰ ਵੀ ਮੈਂ ਚਾਹ ਪਾਣੀ ਦੇਤਾ ਸੀ। ਉਹ ਸੰਦੀਪ ਉਧਰ ਪੈਕਿੰਗ ਕਰਨ ਲੱਗੇ ਹੋਏ ਨੇ। ਤੇ ਹੁਣ ਆਪਾਂ ਭਾਂਡੇ, ਮੈਂ ਭਾਂਡੇ ਭੁੰਡੇ ਲੈ ਜਾ ਅੰਦਰ, ਭਾਂਡੇ ਸਾਫ਼ ਕਰਿਆ ਵਾਂ। ਸੰਦੀਪ ਉਧਰ ਪੈਕਿੰਗ ਕਰਦੇ ਨੇ। ਪਹਿਲਾਂ ਹੋਰ ਵੀਰੇ ਆਏ ਸੀਗੇ, ਉਹ ਚੱਠਿਆਂ ਤੋਂ ਆਏ ਸੀਗੇ। ਇਹ ਵੀਰੇ ਇਹ ਪਤਾ ਨਹੀਂ ਸ਼ਾਇਦ ਜੱਸੋਵਾਲ ਤੋਂ ਕਹਿੰਦੇ ਸੀ, ਜੱਸੋਵਾਲ ਤੋਂ ਆਏ ਨੇ। ਹਾਂ, ਤੇ ਹੁਣ ਭਾਂਡੇ ਸਾਫ਼ ਕਰ ਦਈਏ। ਸਬਜ਼ੀ ਮੇਰੀ ਬਣ ਗਈ, ਸਬਜ਼ੀ ਬਣ ਗਈ ਤੇ ਆਹ ਡੱਬੇ ਡੁੱਬੇ ਆਪਾਂ ਖੋਲ ਲਏ। ਸਬਜ਼ੀ ਦੇਖਦੀ ਹਾਂ ਪਹਿਲਾਂ ਕੁੱਕਰ ਖੋਲ ਕੇ। ਲਓ ਜੀ, ਫਿਰ ਹੁੰਦਾ ਹੁਣ ਸਬਜ਼ੀ ਦਾ ਮੇਰੇ ਇੱਧਰੋਂ ਕੰਮ ਰਿਲੈਕਸ ਆ। ਤੇ ਰਾਇਤਾ ਮੈਂ ਉਹਦੀ ਟਾਈਮ ਜੇ ਤੇ ਬਣਾਉਂਗੀ ਤੇ ਦਹੀਂ ਦੁਹੀਂ ਮੈਂ ਘੋਟ ਕੇ ਰੱਖਤਾ। ਉਹ ਆ ਹੁਣ ਭਾਂਡੇ ਸਾਫ਼ ਕਰ ਦੂੰ, ਭਾਂਡੇ ਹੋਏ ਪਏ ਨੇ। ਫਿਰ ਫਿਰ ਰੋਟੀ ਰੋਟੀ ਥੋੜਾ ਜਿਹਾ ਠਹਿਰ ਕੇ ਬਣਾ ਦੂੰਗੀ ਹਨਾ। ਹੁਣ ਆਹ ਭਾਂਡੇ ਵਗੈਰਾ ਸਾਫ਼ ਕਰ ਦਿੰਦੀ ਆ, ਫਿਰ ਰਵਨੀਤ ਆ ਜੂਗੀ ਸਕੂਲੋਂ। ਇੰਨੇ ਰਵਨੀਤ ਦੇ ਆਏ ਤੋਂ ਰੱਖੜੀਆਂ ਬੰਨਾਂਗੇ। ਇਹ ਹੱਥ ਵੀ ਦੋ ਮਿੰਟ ਬੰਦ ਕਰੀਏ ਹੱਥ ਰੋਟੀ ਰੋਟੀ
ਰੋਕ ਪੁੱਤ।
ਮੈਂ ਕਹਿੰਦਾ ਇੰਨਾ ਇੰਨਾ ਦੋਨਾਂ ਜਣਿਆਂ ਨੇ ਉਹ ਕਰਿਆ,
ਔਰ ਇੱਕ ਬੱਚਾ ਫੋਨ ਨਹੀਂ ਕਰਦਾ।
ਉਹ ਕੰਨ ਚਲਾਉਂਦਾ। ਤੈਨੂੰ ਡੀਕਦੇ ਸੀ ਰਵਨੀਤ ਵੀ ਤੇਰੇ ਆਈ ਤੋਂ ਰੱਖੜੀਆਂ ਬੰਨਾਂਗੇ।
ਨਾ ਉਹ ਚ ਨਾ ਮਾਰੀ, ਨਾ ਨਾ ਨਾ।
ਜ਼ਬਰਦਸਤੀ ਬਣਾਉਂਦੇ ਹੁੰਦੇ ਹਨਾ ਬਈ, ਵੀ ਮੁੰਡੇ ਨੂੰ ਜ਼ਬਰਦਸਤੀ ਗੰਦ ਰੱਖ ਕੇ ਹਨਾ ਬਈ।
ਗੜ ਐ ਖਾਣ ਲੈ ਗਿਆ। ਗੱਡੀ ਵਾਲੀ ਰੱਖੜੀ ਬੰਨੇਗਾ ਤੂੰ? ਗੱਡੀ ਵਾਲੀ ਰੱਖੜੀ। ਇੰਨੇ ਟਾਈਮ ਤੱਕ ਇਹ ਗਾ ਪਾ ਦਿੰਦੇ ਹਸਨਦੀਪ। ਹੂੰ
ਕਰਦੇ ਤੇਰੀ ਵਾਰੀ ਉਹ ਹੱਥ ਨਹੀਂ ਪਹਿਲੇ।
ਹਸਨਦੀਪ ਰੱਖੜੀ ਨਾ ਹੁਣ ਚਲਾਈ ਨਾ ਹਲੇ ਪੁੱਤ, ਮਾੜਾ ਜਿਹਾ ਸ਼ਾਂਤ ਰਹਿਣ ਦੇ ਇਹਨੂੰ। ਦੀਦੀ ਕੀ ਕਰਦੀ ਹੈ? ਦੀਦੀ, ਦੀਦੀ ਕੀ ਕਰਦੀ ਹੈ?
ਮੁਝੇ ਵੀ
ਵੀਡੀਓ ਬਣਾਉਂਦੀ ਹੈ।
ਆ ਜਾ ਅਮਨ, ਤੂੰ ਵੀ
ਮੇਰੇ ਵੀ ਬੰਦੇ
ਆ ਜਾ।
ਦੀਦੀ ਵੀਡੀਓ ਬਣਾਉਂਦੀ ਹੈ। ਤੇਰੇ ਆ ਬੰਨੂਗੀ ਗੱਡੀ ਵਾਲੀ ਰੱਖੜੀ, ਜੇ ਇਹ ਬੰਨੂਗੀ ਜਸਨੀਤ।
ਕੌਣ? ਹਾਂ, ਜਸਨੀਤ ਮੰਨੂ ਕਿ ਰਵਨੀਤ ਮੰਨੂ?
ਦੋਨੇ ਹੀ ਬੰਨ ਦੇਣਗੀਆਂ। ਚਲੋ ਇਹਨੂੰ ਤਾਂ ਕੀ ਪਤਾ ਹਲੇ ਇਹਨੂੰ ਤੈਨੂੰ ਪਤਾ ਨਾ, ਪਤਾ ਨਹੀਂ। ਸ਼ਾਰਟ ਜੇ ਲੈ ਲਈ ਵਿੱਚ ਹੋਈ।
ਲੈ।
ਕਲਾ ਬਣਾ ਤੇਰੇ ਲਈ ਤਾਂ ਵਧੀਆ ਲਿਆਤੀ ਆ।
ਆ
ਹਾਂ
ਆ ਬੰਨੇ ਦੇ, ਉਹ ਪਾਪਾ ਦੇ ਬੰਦੀ ਆ, ਫੀਤੀ ਵਾਲੀ ਪਾਪਾ ਦੇ ਬੰਦੀ ਤੇ ਆ ਵਾਲੀ।
ਆ ਬਣਾ ਪੁੱਤ।
ਹਾਂ, ਆਪਾਂ ਰੱਖੜੀ ਬਣਾਵਾਂਗੇ, ਚੁੱਪ ਕਰ ਜਾ। ਗੱਡੀ ਵਾਲੀ ਰੱਖੜੀ ਬਣਾਵਾਂਗੇ ਆਪਾਂ।
ਹਾਂ,
ਲੈਣੀ ਨਹੀਂ ਤਾਂ ਖੇਡਣੀ।
ਹਸਨਦੀਪ, ਤੇਰੀ ਵੀ ਰੱਖੜੀ।
ਕੀਰਾ ਬਣਾ ਲੈ।
ਹਾਂ,
ਘਰ ਤੱਕ ਲੈ ਜੀ।
ਆ ਬਣ ਬਾਹ।
ਉਹ ਤੇਰੇ ਵੀ ਮਿਲੂਗੀ, ਮਿਲੂਗੀ ਮਿਲੂਗੀ, ਤੇਰੇ ਵੀ ਬੰਨਾਂਗੇ ਬਾਂਹ ਤੇ।
ਹੁਣ ਤੇਰੀ ਵਾਰੀ ਵੀ ਆਊ, ਤੇਰੀ ਵਾਰੀ ਵੀ ਆਊ ਪੁੱਤ, ਤੇਰੀ ਵਾਰੀ ਵੀ ਆਊ।
ਬਾਂਹ ਗਾਹਾਂ ਕਰ ਲਈ ਐਂ। ਲੈ ਇਹਦੇ ਮੈਂ ਬੰਨਣਾ।
ਨਾ, ਰਮੀਤ ਹੀ ਬੰਨ ਦੂਗੀ, ਨਾਲੇ ਤੁਹਾਡੇ ਬਣ ਦੂ।
ਕਾਲੀ ਹੋ ਗਈ ਇਹਨੂੰ।
ਕੋਈ ਨਾ, ਕਾਲੀ ਨੂੰ ਦੋ ਮਿੰਟਾਂ ਨਾਲ ਕੁਛ ਨਹੀਂ ਹੁੰਦਾ।
ਗੱਡੀ ਮਿਲੇਗੀ ਤੁਝਕੋ,
ਹੁਣ ਇਹਨਾਂ ਨੂੰ ਕਹਾਂਗੀ।
ਗੱਡੀ ਮਿਲੂਗੀ ਤੈਨੂੰ ਯਾਰ। ਦੋ ਮਿੰਟ ਬਹਿ ਜਾ, ਗੱਡੀ ਆਉਂਦੀ ਹੈ ਤੇਰੇ ਵੱਲ ਨੂੰ। ਪਹਿਲਾਂ ਹਸਨਦੀਪ ਕੇ ਬੰਨ੍ਹਦੇ
ਆ ਕਹਿੰਦੇ ਗੱਡੀ ਮਿੱਗੀ ਹੋ ਗਈ।
ਹੁਣ ਤੇਰੀ ਵਾਰੀ ਹੈ। ਹਾਂ ਹਾਂ, ਤੇਰੀ ਵਾਰੀ ਹੈ।
ਚਲ
ਚਲੋ ਜੀ, ਗੱਡੀ
ਆ ਦੀਦੀ ਨੂੰ
ਨਹੀਂ, ਚੀਜ਼ੀ
ਆ ਗਈ।
ਦੇ ਪੈਸੇ।
ਖਵਾ ਦੇ, ਚੀਜ਼ੀ ਖਵਾ ਦੇ ਰਮਨੀਤ, ਚੀਜ਼ੀ ਖਵਾ।
ਤਾਹਾਂ ਕਰਦੇ ਗੱਡੀ ਯਾਰ ਇਹਦੀ।
ਚਲ ਬਾਅਦ ਚ ਸੈੱਟ ਕਰ ਲਾਂਗੇ ਆਪਾਂ। ਚੀਜ਼ੀ ਖਵਾ ਦੇ ਪੈਸੇ।
ਲੈ ਚੀਜ਼ੀ ਖਾ ਲੈ।
ਮਾੜੀ ਜੀ ਖਾ ਲਾ, ਮਾੜੀ ਜੀ ਵੜ ਦੇ।
ਦੰਦੀ ਵੱਢੀ ਇਹਦੇ ਯਾਰ, ਦੰਦੀ ਵੱਢ ਦੇ। ਚੱਲ ਹੁਣ ਹੱਥ ਨਹੀਂ ਪਕੜ ਕੇ ਖਾ ਲਾ।
ਯਾਰ
ਚੱਲ ਹੁਣ ਪਾਪਾ ਦੇ ਬੰਨਦੇ ਰਮਨੀਤ।
ਮਾਮੂ ਦੇ ਵੀ ਬੰਨਣੀ ਆ।
ਹਾਂ,
ਮੰਮਾ ਦੇ ਬੰਨਤੀ, ਚੱਲ ਉਹਦੇ
ਕਾਲਾ ਹੈ
ਪਿੱਕ ਪਿੱਕ ਲਾਮਾ
ਇਹਦੇ ਬੰਨ ਯਾਰ ਪੈਸੇ ਕੁਛ ਲਾ ਲਓ, ਉਹਦੇ ਵਿੱਚੋਂ ਹੀ ਐਂ ਦੱਬੀ ਜਾਵੇ।
ਦੱਸ ਦੋ।
ਸੋਹਣੀ
ਇੱਥੇ ਹੀ ਹੈ।
ਓਹੋ,
ਆ ਕੀ ਟਾਈਮਰ ਜਿਹਾ ਲੱਗ ਗਿਆ।
तो नहीं दो मुझे।
ਹੁਣ ਤਾਂ ਵੀਡੀਓ ਦਾ
ਬੱਚੇ ਬਹੁਤ ਮਰੋੜਦੇ ਹੁੰਦੇ ਨੇ।
ਵੀਡੀਓ ਤਾਂ ਬਣੀ ਜਾਂਦੀ ਆ। ਚਲ
ਰਾਤ ਨੂੰ ਇਹਨਾਂ ਦੀਆਂ ਲਾਈਟਾਂ ਚੱਲਣਗੀਆਂ। ਆ ਹਸਨਦੀਪ ਦੇ ਪੈਸੇ ਨੇ,
ਆ ਲੈ ਚੀਜ਼ੀ ਖਾ ਲੈ।
ਤਾਂ ਦੀ
ਯਾਰ
ਲੈ ਦੀਦੀ ਨੂੰ ਫੜਾ ਦੇ।
ਕਿਆ ਦੀਦੀ ਦੇ ਵੀ ਨੇ, ਦੋਨਾਂ ਦੀਦੀਆਂ ਨੂੰ ਦੇ ਦੇ, ਦੇ ਦੇ ਪੁੱਤ, ਦੇ ਦੇ ਦੀਦੀ ਨੂੰ, ਲੈ ਲੈ ਪੁੱਤ।
ਰਮਨੀਤ, ਲੈ ਲਾ ਤੂੰ।
ਇਹ ਉਹੀ ਨੇ ਜਿਹੜੇ ਹੁਣ ਲਏ ਸੀ।
ਹਾਂ, ਉਹ ਡਬਲ ਕਰ ਗਿਆ।
ਮੈਂ ਕਿਤੇ
ਆ ਪਾਪਾ ਦੇ ਬੰਦੇ, ਉੱਥੇ ਹੀ ਹੋ ਜਾਓ ਪਾਪਾ ਦੇ ਕੋਲ ਹੀ।
ਇਹ ਹਾਸਨ ਦੀ ਲਾਈਟ ਲਈ
ਮੈਂ
ਬੰਦ ਕਿਉਂ ਕਰੀ ਸੀ ਫਿਰ?
ਤੋਂ ਲੱਗਦੀ ਹੈ ਤਾਹਾਂ ਤੋਂ।
ਆ ਜਾ ਫਿਰ। ਹਾਂ, ਜਸਨੀਤ ਦੇ ਬੰਨੀ ਗਈ।
ਨੀਚੇ।
ਚੱਲ ਸ਼ੁਕਰ ਹੈ।
ਕਰਾ ਦੀ ਕਰੀ
ਉਹ ਸਾਨੂੰ ਤਾਂ ਉਹਦਾ ਹੀ ਫਿਕਰ ਸੀ ਬਾਲਾ।
ਹਾਂ ਠੀਕ ਹੈ।
ਲਓ ਜੀ, ਅਸੀਂ ਤਾਂ ਰੱਖੜੀ ਦਾ ਤਿਉਹਾਰ ਅੱਜ ਹੀ ਮਨਾ ਲਿਆ। ਦੋਨੇ ਕੰਮ ਇਕੱਠੇ ਹੋ ਗਏ ਹਨਾ,
ਹੂੰ
ਕਰ ਇਹਨੂੰ ਸਿੱਧਾ ਕਰੀ।
ਨਾਲੇ ਸੰਧਾਰੇ ਦਾ ਨਾਲੇ ਰੱਖੜੀ ਦਾ। ਫਿਰ ਪਹਿਲਾਂ ਮੇਰੇ ਬਿਮਾਰ ਕਰਕੇ ਹੋ ਗਿਆ।
ਹਾਂ, ਚਲੋ ਵੀ ਜੀ, ਰੱਖੜੀ ਪਹਿਲਾਂ ਬੰਨ ਲਈ ਜੇ ਸੰਧਾਰਾ ਲੇਟ ਆਉਂਦਾ।
ਇਹ ਤਾਂ ਕਹੀ ਜਾਂਦੇ ਸੀ ਉਦੋਂ ਦੇ,
ਖੜ ਜਾ।
ਹਾਂ,
ਫਿਰ ਮੈਂ
ਮੈਂ ਤਾਂ ਕਿਹਾ ਉਹਦੇ ਦੇ ਕਹੀ ਜਾਂਦੇ, ਦੀਦੀ ਕਹਿੰਦੀ ਲੇਟ ਆਇਓ।
ਆਪਣਾ ਕੰਮ ਥੋੜਾ ਜਿਹਾ ਇੱਧਰ ਉੱਧਰ ਬਸ ਫਾਰਮ
ਫਿਰ ਮੈਂ ਹੀ ਆਪ ਹੀ ਨਹੀਂ ਸੀ ਠੀਕ ਹੈਗੀ। ਮੈਂ ਕਿਹਾ ਚਲ
ਮਾੜਾ ਜਿਹਾ ਪਿੱਛੇ ਇੱਧਰ ਨੂੰ ਮੂੰਹ ਕਰ, ਮਾਮੀ ਦੇਖਦੀ। ਉਹ ਮਾਮੀ ਨੂੰ ਦਿਖਾ ਦੇ, ਮਾਮੀ ਨੂੰ,
ਉਧਰ ਮਾਮੀ ਕਹਿੰਦੇ
ਇੱਧਰ ਦੇਖਾਂ ਜਸਨੀਤ
ਮਾਮੀ ਨੂੰ
ਇਹ ਲੈ ਕੇ ਤੇਰੇ
ਦੇ ਰੱਖੜੀ।
ਦਿਖਾ ਦੇ, ਉਹ ਠੀਕ ਕਰ ਦੂਗੀ ਗੱਡੀ ਤੇਰੀ।
ਨਹੀਂ।
ਮੈਂ ਕਿੱਧਰ ਲੈ ਗਿਆ?
ਕਰਾ ਲਿਆ ਠੀਕ। ਚੱਪਲਾਂ ਥੱਲੇ ਮਾਰੀਆਂ ਹੋਣਗੀਆਂ ਇਹਨਾਂ ਨੇ। ਹਾਂ,
ਆਸ਼ਰੋ ਚੱਪਲਾਂ ਦੇਖ ਕਿੱਥੇ ਨੇ।
ਆ ਲੈ ਪਈ।
ਥੱਲੇ ਦੇਖ ਬਿੱਟਾਂ ਦੇ ਮੇਰੀਆਂ।
ਨਹੀਂ ਲਾਉਣੀ ਇੱਥੇ ਲਾਈਟ ਲਾ ਦੇ।
ਲਓ ਜੀ, ਮਨਾ ਲਿਆ ਸੀ ਰੱਖੜੀ ਦਾ ਤਿਉਹਾਰ।
ਜਸਨੀਤ ਦੀ ਗੱਡੀ ਲਾਈਟ ਵਾਲੀ ਹੈ।
ਹਾਂ, ਇਹਨਾਂ ਦੀਆਂ ਲਾਈਟਾਂ ਵਾਲੀ ਆ ਗਈ ਆ,
ਜਾਂ ਮੂਰੇ ਹੋ ਗਏ।
ਸੋਹਣੀ ਲੱਗਦੀ ਆ।
ਨੋ ਨੋ ਨੋ
ਲੈ ਲੈ
ਨਾ ਨਾ, ਲੈ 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 ਲੈ
ਨਾ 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 ਨਾ, ਬਸ ਬਸ, ਨਾ ਨਾ ਨਾ, ਰਹਿਣ ਦੇ ਕੋਈ ਹੁਣ ਨਾ।
ਲੈ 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 ਲੈ, ਦੇ ਦੇ ਰਵਨੀਤ।
ਮੈਂ ਹੁਣ ਇਹ ਤਾਂ ਕੁੜੀ ਤੋਂ ਥੋੜੇ ਲੈਣੇ। ਨਾ ਨਾ ਨਾ, ਇਹ ਗੱਲ
ਕੋਈ ਨਾ। ਕਿੱਥੇ ਗਈ ਮੰਮਾ? ਤਾਂ ਗਈ। ਹਾਂ ਸੰਦੀਪ, ਮੰਮਾ ਤਾਂ ਗਈ,
ਮੰਮਾ ਤਾਂ ਗਈ,
ਗੱਡੀ ਲੈ ਗਈ ਉਹ।
ਤੁਸੀਂ ਰਹਿ ਪੋ।
ਆਪਾਂ ਰਹਿ ਗਏ।
ਆ ਗਈ।
ਹੈ ਤੁਸੀਂ ਰਹਿ ਪੋ।
ਹੂੰ ਹੂੰ ਹੂੰ।
ਆ ਗਈ ਮੰਮਾ ਹਨਾ।
ਇਹਨੂੰ ਸੈਂਡਲ ਪਾਓ।
ਚੱਲ।
ਅੱਜ ਜ਼ਿਆਦੇ ਫਰੋਜੀ ਫਰੋਜੀ ਕੱਪੜੇ ਸਾਰੇ ਦੇ ਹੋ ਗਏ ਹਨਾ, ਤਿੰਨ ਤਿੰਨ ਚਾਰ ਜਣੇ।
ਹੂੰ।
ਫਿਰ ਸਾਡੀ ਮੈਚਿੰਗ ਹੋ ਗਈ ਹੈ ਨਾ ਜੀ।
ਹਾਂ, ਤੇ ਮੇਰੇ ਤੇ ਰਵਨੀਤ ਦੀ ਸਾਡੇ ਅਲੱਗ ਨੇ।
ਆ ਪਾ ਦੋ ਇਹਦੇ ਸੈਂਡਲ, ਉਰੀ ਆ ਜਾ, ਉਰੀ ਲਿਆ,
ਤਾਂ ਸੈਂਡਲ ਪਾ
ਸੈਂਡਲ ਪਾ ਲਾ।
ਆਏ ਸੈਂਡਲ ਪਾਈਏ ਪੁੱਤ।
ਉਰੀ ਪਵਾ ਲੈ।
ਹੋਰ ਕੋ
ਕਹਿਣ ਦੇ।
ਕਿਉਂ ਲੈ ਕੇ ਆਊਗੀ?
ਚਿੱਤ ਜਾ ਹੁੰਦਾ ਫਿਰ ਜੀ ਨਹੀਂ ਕਰਦਾ ਬੰਦੇ ਦਾ।
ਉਹ ਉਧਰ।
ਇਹਦਾ ਲੌਕ ਕੋਈ ਨਾ, ਚੱਲ ਆ ਫਰੀ ਹੋਏ ਪਾ ਲਾ।
ਇਹ ਤਾਂ ਫੀਲ ਕਰ ਲਈ ਸੀ।
ਇਹਦਾ ਲੌਕ ਦੱਬ ਦੀ ਮਗਰਲਾ ਹਸਨੀਤ ਦਾ, ਕਈ ਵਾਰ ਕਾਪੀ ਪੁੱਛੀ ਖੋਲ ਲਈ।
ਇਹ ਤਾਂ ਬੈਠ ਕੇ ਗਾਲੀ ਗਾਲੀ ਤੇ ਮਿਰਚਾਂ ਲੈਂਦੇ ਪਹਿਲੇ ਹੀ ਬਹਿ ਗਏ
ਚੱਲ ਕੋਈ
ਹੈਂ।
ਬੈਗ
ਨਹੀਂ, ਇਹਦੇ ਉਹ ਤੁਹਾਨੂੰ ਯਾਦ ਆ ਗਿਆ ਉਹ ਕਿਵੇਂ। ਕੋਈ ਨਾ ਕੋਈ ਨਾ, ਹੈਗਾ ਪੈਸਾ ਔਰ ਮਾਂ ਦੇ ਬੰਦਾ। ਕੋਈ ਨਾ ਕੋਈ ਨਾ, ਤੂੰ ਵੀ ਲੱਭ ਲਾਂਗੇ, ਗੱਡੀ 'ਚ ਗਿਆ।
ਠੰਡੀ ਹੋ ਜੂ ਗੱਡੀ, ਏਸੀ ਦੇ ਲਾ ਲਓ।
ਚਲੋ ਠੀਕ ਹੈ, ਸਾਡੀ ਪਿੱਕ ਖਿੱਚ ਦੇ
ਆ ਜੀ ਸੀ।
ਮਾਰੇ ਬੜਾ।
ਹਾਂ ਹਾਂ, ਆਵਾਂਗੇ। ਇਹਦੀ ਪੂਰੀ ਬਿੜਕ ਰੱਖਿਓ, ਸੀਸਾ ਸੂਸਾ ਨਾ ਖੋਲ ਲੈ, ਸ਼ਰਾਰਤੀ ਆ ਇਹ। ਲਓ ਜੀ, ਹੁਣ ਚਲੇ ਗਏ, ਹੁਣ ਜੀ ਨਹੀਂ ਲੱਗਦਾ ਹੈਗਾ, ਸੁੰਨ ਸਰਾਂ ਜੀ ਹੋ ਗਈ। ਦੇਖਦੀ ਆ ਹੁਣ ਅੰਦਰ ਜਾ ਕੇ। ਜਸਨੀਤਾ ਦੀ ਰੱਖੜੀ ਨੂੰ ਲੱਗੀ ਪਈ ਸੀ, ਉਹਨਾਂ ਦੀ ਗੱਡੀ ਵਾਲੀ ਰੱਖੜੀਆਂ ਸੀਗੀਆਂ, ਉਹਨੂੰ ਤਾਂ ਐ ਹੋਇਆ ਪਿਆ ਬਾਹਰੇ ਵੀ ਨਹੀਂ ਨਿਕਲੀ ਹੈਗੀ। ਕਿਉਂ ਖੋਲ ਲਈ ਜਸਨੀਤ? ਦੇਖੋ ਗੱਡੀ ਪੱਟ ਲਈ ਹੈ ਨਾ।
ਹੂੰ।
ਹਾਂ, ਕਿਉਂ ਪੱਟ ਲਈ ਇਹ? ਹੁਣ ਸਾਰੇ ਦਿਨ ਦੇਖੀ ਜਾਂਦੇ ਨੇ, ਕਹਿੰਦੇ ਜਸਨੀਤ ਨੇ ਆਪਦੀ ਰੱਖੜੀ ਤੋੜ ਲਈ।